ਆਤੀ ਉਸੇ ਖੋਲ ਸੁਣਾਏ, ਉਹਦਾ ਬੁਰਾ ਨਾ ਮੰਨੀਏ, ਲੈਣ ਕਾਂ ਸੇ। ਗੱਲ ਹੁਣ ਆਪਾਂ ਹੀਰ ਦੀ ਕਰਦੇ ਸੀ।
ਆ ਵੀ ਕਰ ਲਈ ਅੱਗੇ ਨੂੰ ਕੁਛ।
ਹਾਂਜੀ ਹਾਂਜੀ, ਕਹਿੰਦੇ ਗਾਉਣਾ ਹੀਰ ਦਾ, ਦਰਸ਼ਨ ਫਕੀਰ ਦਾ, ਰੋਗ ਝੜ ਜੇ ਸਰੀਰ ਦਾ।
ਹਾਂ, ਨੇੜੇ ਹੋ ਜਾਓ, ਆਪਾਂ ਥੋੜੇ ਰਹਿ ਗਏ।
ਐ ਬਣ ਜੂਗਾ ਨਾ ਸਰਕਲ।
ਹੋ ਗਿਆ
ਲਓ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਗੱਲ ਕਰਦੇ ਸੀ ਜਿਹੜੀ ਆਹ ਕਲੀ ਕਹੀ ਆ, ਹਜੂਰਾ ਸਿੰਘ ਹੋਇਆ ਬਟਾਰੀ ਦਾ ਜ਼ਿਮੀਂਦਾਰ।
ਨੇੜੇ ਹੋ ਜਾਓ, ਸਾਰੇ ਆ ਜਾਣਗੇ ਥੋੜੇ ਰਹਿ ਗਏ।
ਆਮ ਸੰਗਤ ਨੂੰ ਪਤਾ ਸਾਰਿਆਂ ਨੂੰ, ਪੜ੍ਹੇ ਲਿਖੇ ਸੱਜਣ ਨੇ ਸਾਰੀ।
ਆਜੋ ਆਜੋ।
ਉਹਦੇ ਇੱਕੇ ਲੜਕੀ ਸੀ, ਆਪ ਅਨਪੜ੍ਹ ਸੀ ਜ਼ਿਮੀਂਦਾਰ। ਨੌ ਸੌ ਛਿਆਨਵੇਂ ਕਲੀ ਲਿਖੀ ਸੀ ਹਜੂਰਾ ਸਿੰਘ ਬਟਾਰੀ ਵਾਲਾ। ਜੇ ਇਕੱਲੇ ਹੀ ਗਾਉਣ ਯਾਦ ਕਰਨਾ ਹੋਵੇ ਡਾਕਟਰ ਸਾਹਿਬ, ਸਾਰੀ ਉਮਰ ਲੰਘ ਜੂਗੀ, ਸਾਰੀ ਉਮਰ ਲੰਘ ਜੂਗੀ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਆਪਾਂ ਹੁਣ ਖੜੇ ਸੀ, ਕਹਿੰਦੇ ਹੀਰ ਨੂੰ ਡੋਲੀ 'ਚ ਪਾਤਾ, ਕਹਿੰਦੇ ਜੱਟ ਦੂਰ ਖੜਾ ਵੇਖਦਾ ਸੀ, ਜੱਟ ਦੂਰ ਖੜਾ ਦੂਰ ਖੜਾ ਵੇਖਦਾ ਸੀ। ਆਹਾ, ਕਹਿੰਦਾ ਜੇ ਤਾਂ ਹੀਰ ਚੜ ਗਈ ਆਪਦੇ ਆਪ ਡੋਲੀ ਤੇ ਤਾਂ ਹਾਂ ਇੱਧਰ ਸੀ, ਆਪਾਂ ਨੂੰ ਨਾ ਹੀ ਸੀ। ਜੇ ਧੱਕੇ ਨਾਲ ਚੜਨ ਲੱਗੇ, ਧੱਕਾ ਹੋਣ ਲੱਗਿਆ, ਡੋਲੀ ਨਾ ਚੜੀ, ਫਿਰ ਆਪਣੇ ਬੰਨੀ ਸੀ। ਕਹਿੰਦੇ ਜਦ ਲੜਕੀਆਂ ਨੇ ਆਏ ਹੱਥ ਲਾਇਆ ਹੀਰ ਨੂੰ, ਹੀਰ ਦਾ ਚਾਣ ਚੱਕ ਝੰਮਣ ਨੂੰ ਹੱਥ ਲੱਗ ਗਿਆ। ਆਹ ਕਲੀ ਰਿਕਾਰਡ ਹੋਈ ਵੀ ਹੋਈ ਸੀ। ਚੱਕ ਕੇ ਝੁੰਮਣ ਦਾ ਲਾ ਡੋਲੀ ਬਹਿ ਗਈ ਕਿਹੜਾ ਜਿਹੜੇ ਤੁਹਾਡੇ ਸਾਹਮਣੇ ਕਹੀ ਆ। ਰਾਂਝੇ ਚਾਕ ਨੇ ਦੁਹੱਤੜ ਪੱਟੀ ਮਾਰੀ।
ਮਾਰੀ।
ਆਹਾ ਗੁਰਸੰਗਤੀ, ਜਦ ਚੱਕ ਕੇ ਝੰਮਣ ਦਾ ਲਾ ਡੋਲੀ ਬਹਿ ਗਈ ਖੇੜਿਆਂ ਦੀ, ਰਾਂਝੇ ਚਾਕ ਨੇ ਦੁਹੱਤੜ ਪੱਟੀ ਮਾਰੀ। ਉਹ ਦਰੇਡੇ ਬਹਿ ਗਿਆ ਝੁੰਗੜ ਵਾਟਾ ਮਾਰ ਕੇ, ਆ ਹੁਮਕੀ ਹੁਮਕੀ ਰੋਂਦਾ ਉਹ ਯਾਰੋ ਸੀ ਜਾਰੀ। ਫਿਰ ਉਹ ਕਸਾਹੀ ਅੰਦਰ ਵੜ ਗਿਆ ਰਾਂਝੇ ਚਾਕ ਦੇ, ਕਤਲੇ ਕਰ ਕਰ ਸਿੱਟਦਾ ਸੀਨੇ ਧਰ ਲਈ ਆਰੀ।
ਆਰੀ।
ਡੰਗੇ ਆਸਕ ਦੇ ਨੂੰ ਕਿਹੜਾ ਰਾਜੀ ਕਰ ਦੂਗਾ, ਬੁਰੀ ਪਲੇਗੋਂ ਚੰਦਰੇ ਆਸਕ ਦੀ ਬਿਮਾਰੀ। ਇੰਨੇ ਸੋਰ ਮਸੋਰੀ ਹੋਈਆਂ ਕੁੜੀਆਂ ਚੱਲਦੀਆਂ, ਕੁੜੀ ਕਸੇਰਿਆਂ ਦੀ ਨੇ ਬਾਤ ਸੀ ਵਿਚਾਰੀ। ਮਿਲਣ ਬਹਾਨੇ ਆਹਾ, ਜਦ ਜੱਟ ਕਨੀ ਚਾਚੀ ਇਹ ਕੁੜੀ ਕਹਿੰਦੇ ਮੋਢੇ ਨਾਲ ਮੋਢਾ ਲਾ ਲਿਆ ਹੀਰ ਦੇ, ਮਿਲਣ ਬਹਾਨੇ ਮੋਢੇ ਮੁਖੜਾ ਧਰ ਲਿਆ ਹੀਰ ਦੇ। ਆ ਜਾਨੀ ਕੱਚੀਏ ਰਾਂਝੇ ਦੇ ਕੌਲਾਂ ਤੋਂ ਹਾਰੀ, ਤੇਰਾ ਪਿੱਛਾ ਮੁੜ ਕੇ ਵੇਖ ਸਿਆਲਾ ਬੱਚੀਏ ਨੀ, ਰਾਂਝਾ ਰੋਂਦਾ ਤੇਰਾ ਖੜਾ ਨੀ ਅਧਿਕਾਰੀ।
ਆਰੀ।
ਆ ਪਰ ਪਰ ਰੇਤੇ ਦੇ ਬੁੱਕ ਸਿਰ ਦੇ ਵਿੱਚ ਪਾਉਂਦਾ ਨੀ, ਤੇਰਾ ਲੁੱਟ ਲਿਆ ਕਸਤੂਰੀ ਦਾ ਵਪਾਰੀ। ਅੱਜ ਤੇ ਆਥਣ ਨੂੰ ਜੱਟ ਨੀ ਕੀਦੇ ਘਰ ਵੜ ਜੂਗਾ, ਆਖੂ ਲੱਖਣੀ ਲਾਹਣਤ ਫਿੱਟ ਕੱਚੀਏ ਤੇਰੀ ਯਾਰੀ। ਕਾਮਾ ਰੱਖੀਏ ਤਾਂ ਮਜ਼ਦੂਰੀ ਦਈਏ ਉਸ ਨੂੰ, ਖਾਲੀ ਤੋਰਨ ਦੇ ਵਿੱਚ ਬੜੀ ਐ ਦੇਣ ਦਦਾਰੀ। ਰਮਜਾ ਇਸ਼ਕ ਦੀਆਂ ਜਾਂ ਪੁੱਛ ਲੈ ਮੇਹੀਵਾਲ ਤੋਂ, ਖੋਲ ਹਕੀਕਤ ਸੋਹਣੀ ਨੀ ਦੱਸ ਦੂਗੀ ਸਾਰੀ। ਕਹਿੰਦੇ ਗੁਰਸੰਗਤੀ ਹੀਰ ਕਹਿੰਦੀ ਆ, ਨੀ ਮਿੱਠੀਏ ਨੀ ਮਿੱਠੀਏ ਨੀ ਮਿੱਠੀਏ ਮੇਰੇ ਮਾਹੀ ਨੂੰ ਮਿਲਾ ਦੇ ਨੀ। ਨੀ ਮਿੱਠੀ, ਹਾਂ ਹੀਰੇ ਮਿੱਠੀ, ਤੂੰ ਮੇਰੀ ਚਾਦਰ ਵੱਟ ਸਹੇਲੀ ਆ, ਕਿ ਨਾ ਧੀਦੋ ਨੂੰ ਤਾਂ ਮਿਲਿਆ ਦੇ। ਉਹ ਕਹਿੰਦੀ ਹਲੇ ਨਹੀਂ, ਆ ਡੋਲੀ ਨੂੰ ਤੁਰ ਲੈਣ ਦੇ ਫੇਰ ਯਾਦ ਕਰੀ, ਹਜੇ ਨਹੀਂ, ਡੋਲੀ ਨੂੰ ਤੁਰ ਲੈਣ ਦੇ। ਆਹਾ, ਕਹਿੰਦੀ ਜੇ ਇੱਕ ਤਾਣੀ ਟੁੱਟ ਜੇ ਉਹਨੂੰ ਸਮਾਰ ਲਈ, ਇਹਦਾ ਸਾਰਾ ਤਾਣਾ ਪਾਣੀ ਉਲਝਿਆ ਪਿਆ। ਆਹਾ, ਕਹਿੰਦੀ ਨਹੀਂ ਕਿਹੜਾ ਲਿਆ। ਗੁਰਸੰਗ ਦੀ ਮਿੱਠੀ ਕੋਲੇ ਬਾਗੀ ਜੱਟ ਦੇ, ਕਹਿੰਦੀ ਡੋਲੀ ਨੂੰ ਰੋਕ। ਕਹਿੰਦੇ ਇੱਕ ਲੜੀ ਤੋੜ ਕੇ ਜਿਹੜੀ ਹਾਰ ਦੀ ਪਾਈ ਸੀ ਗਲ ਦੇ ਵਿੱਚ, ਹੀਰ ਨੇ ਇੱਕ ਲੜੀ ਤੋੜ ਮੋਤੀ ਖਿੱਲਰ ਕੇ ਕਹਿੰਦੇ ਹਾਰ ਟੁੱਟ ਗਿਆ, ਹਾਰ ਟੁੱਟ ਗਿਆ। ਗੁਰਸ ਨੇ ਉਹਨੇ ਤਾਂ ਡੋਲੀ ਰੋਕੀ, ਜੱਟ ਨੂੰ ਲੈਣ ਗਈ ਕੌਣ ਮਿੱਠੀ, ਜਿੱਥੇ ਜੱਟ ਭਰ ਭਰ ਮੁੱਠਿਆ ਰੇਤੇ ਦੀਆਂ ਪਾਉਂਦਾ ਸੀ ਸਿਰ ਦੇ ਵਿੱਚ। ਕਹਿੰਦੀ ਧੀਦੋ, ਰਾਂਝਾ ਤਾਂ ਉਹਨਾਂ ਦਾ ਗੋਤ ਸੀ, ਨੌ ਤਾਂ ਧੀਦੋ ਤੀ ਜੱਟ ਦਾ, ਚੌਵੀ ਪਿੰਡਾਂ ਦੇ ਸਰਦਾਰ ਸੀ, ਮੌਜੂ ਦਾ ਪੁੱਤ ਸੀ। ਕਹਿੰਦੀ ਧੀਦੋ, ਜੱਟ ਨੀਵੀਂ ਪਾਈ ਬੈਠਾ। ਮਿੱਠੀ ਕਹਿੰਦੀ ਧੀਦੋ ਵੇ ਧੀਦੋ, ਹਾਂ ਮਿੱਠੀ, ਉਧਰ ਹੀਰ ਤੈਨੂੰ ਯਾਦ ਕਰਦੀ ਆ ਡੋਲੀ ਦੇ ਵਿੱਚ। ਕਹਿੰਦਾ ਮਿੱਠੀ ਹੁਣ ਮਿਲ ਕੇ ਕੀ ਕਰਨਾ ਹੈ? ਐ ਕਹਿ ਰਿਹਾ ਜਵਾਬ ਦੇ ਦੇ ਮੈਂ ਮਿਲ ਲਾਂ। ਕਹਿੰਦੀ ਜਵਾਬ ਤਾਂ ਦੇਣਾ ਸਕਾਲਾ, ਜੇ ਡੋਲੀ ਤੁਰ ਗਈ ਫੇਰ ਨਹੀਂ ਮਿਲਿਆ ਜਾਣਾ, ਜੇ ਦੋ ਗੱਲਾਂ ਕਰਨੀਆਂ ਕਰ ਸਕਦਾ। ਜੱਟ ਕਹਿੰਦਾ ਆਪਾਂ ਨੇ ਕਿਹੜਾ ਹੀਰ ਦਾ ਕੋਈ ਦੇਣਾ ਲੈਣਾ ਹੀ ਆ। ਕਹਿੰਦਾ ਚੱਲ, ਜਦ ਤੁਰਨ ਲੱਗੇ ਆਈ ਹੋਰ ਕਿਵੇਂ ਆ ਬਾਣਾ ਲਾ ਕੇ ਮਰਦ ਵਾਲੇ ਕੱਪੜੇ ਲੜਕੇ ਵਾਲੇ ਕੱਪੜੇ ਪਾ ਕੇ ਫੇਰ ਮਿਲਿਆ ਜਾਊ। ਗੁਰਸੰਗ ਦੀ ਆ ਦਰਦ ਦੇ ਮਾਰੇ ਨੇ ਚੌਦ ਮੌਜੂ ਦੇ ਪੁੱਤ ਨੇ ਕਹਿੰਦੇ ਲੜਕੀਆਂ ਵਾਲੇ ਕੱਪੜੇ ਪਾ ਲਏ, ਲੜਕੀਆਂ ਵਾਲੇ ਕੱਪੜੇ। ਗੁਰਸੰਗ ਦੇ ਕਹਿੰਦੇ ਐ ਤੁਰ ਚੱਲਿਆ। ਮਿੱਠੀ ਕਹਿੰਦੀ ਆ, ਕਹਿੰਦੀ ਤੇਦੋਂ ਗੱਲਾਂ ਕਰਨੀ ਘੰਟਾ, ਗੱਲਾਂ ਕਰਨੀ ਦੋ ਘੰਟੇ, ਨਾ ਤੇਰਾ ਪਤਾ ਲੱਗਣ ਦਾ ਮੈਂ ਨਾ ਡੋਲੀ ਤੁਰਨ ਦਾ। ਮੈਂ ਇੱਕ ਗੱਲ ਇਹ ਆ, ਦੇਖੀ ਡੋਲੀ ਨੂੰ ਦੇਖ ਕੇ ਰੋਣ ਨਾ ਲੱਗ ਜੀ। ਜੇ ਰੋਣ ਲੱਗ ਗਿਆ ਜਿਹੜਾ ਤੇਰੇ ਤਾਂ ਮਾਨ ਤਾਨ ਹੋਊਗਾ ਹੋਊਗਾ, ਪਰ ਮੈਨੂੰ ਸੇਵੀਆਂ ਚ ਨੂਣ ਜ਼ਰੂਰ ਟੱਕਰ ਜੂ। ਉਹ ਕਹਿੰਦਾ ਮਿੱਠੀ ਮੈਂ ਰੋਂਦਾ ਨਹੀਂ। ਕਹਿੰਦਾ ਤੇਰਾ ਮੂੰਹ ਲੱਗਦਾ ਵੀ ਤੂੰ ਰੋਵੇਂਗਾ। ਉਹ ਕਹਿੰਦਾ ਨਹੀਂ ਨਹੀਂ ਰੋਂਦਾ ਨਹੀਂ। ਗੁਰਸੰਗ ਦੀ ਬਾਗੇ ਕੋਲੇ ਡੋਲੀ ਦੇ, ਆਹ ਜਦ ਡੋਲੀ ਕੋਲੇ ਗਏ ਗੁਰਸੰਗ ਦੀ ਕਹਿੰਦੇ ਆਏ ਗੁਰਸੰਗ ਦੀ ਜੱਟ ਝਾਕਿਆ ਹੀਰ ਕਹਿੰਦੀ, ਹੀਰ ਝੱਕ ਗਈ ਰਾਂਝੇ ਕਹਿੰਦੀ, ਟੁੱਟ ਗਈ ਯਾਰੀ ਹੀਰੇ ਮਨ ਮੁੜਿਆ ਜਾਂ ਲੱਗਦੇ ਨਹੀਂ, ਅੱਜ ਅੱਖ ਨਹੀਂ ਲੱਗਦੀ ਰਾਂਝੇ ਨਾਲ ਤੁਮਾਰੀ। ਹੀਰ ਨੇ ਨੀਵੀਂ ਪਾ ਲਈ, ਸੋਹੇ ਦੀਦੇ ਹੀਰੇ ਮਸਕ ਤਾਂ ਲੱਗਣੋਂ ਰਹਿ ਗਈ ਨਹੀਂ, ਨਿਗਾਹ ਚੇਰੀ ਹੋ ਗਈ ਮਾਇਆ ਦੀ ਖਲਾਰੀ। ਆਹਾ ਪਰ ਪਾਲੀ ਦੌਲਤਾਂ ਪਰ ਦੀ ਨਿਗਾਹ ਬਦਲ ਗਿਆ। ਉਹ ਕਹਿੰਦੀ ਗੱਲ ਤਾਂ ਇਹ ਆ ਆਪਾਂ ਵਕਤ ਤੋਂ ਖੁੰਝ ਗਏ।
ਨਹੀਂ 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 ਹੈ ਚਾਹ ਤਾਂ ਅਸੀਂ ਆਪੇ ਮੰਗਾ ਲੈਣੀ ਹੈ, ਤੁਸੀਂ ਬੇਫਿਕਰ ਹੋ ਤੁਸੀਂ।
ਚਾਹ ਪੀਣੀ ਹੈ? ਹਾਂਜੀ।
ਹਾਂਜੀ।
ਅਸੀਂ।
ਅੱਛਾ, ਕਹਿੰਦੀ ਵਕਤ ਖੁੰਝ ਗਏ। ਗੁਰਸੰਗਤੀ ਕਹਿੰਦੇ ਉਹੀ ਗੱਲ ਹੋਈ ਦੋ ਚਾਰ ਕਹਿੰਦੇ ਜਦ ਕਿਹਾ ਵਕਤੋਂ ਖੁੰਝ ਗਏ, ਵਕਤੋਂ ਕੁੱਟ ਕੁੱਝ ਕੇ ਸੀਤਾ ਝੋਲੀ ਪੈ ਗਈ ਦੇਰ ਦੀ, ਕਾਰੋਂ ਟੱਪ ਕੇ ਪਾ ਲਏ ਜੇ ਭਿੱਖ ਦੇ ਦਾਣੇ, ਇੱਕ ਨੇ ਡੋਲੀ ਮਾਈਆ ਮੈਂ ਖੇੜਿਆਂ ਨੇ ਪਾ ਲਈ ਵੇ, ਆ ਬਾਡੀ ਖਾ ਕੇ ਫੁੱਟ ਗਿਆ ਕਾਜੀ ਤੇ ਮਲਾਣੇ, ਕੈਦੋਂ ਕਾਜੀ ਵੀਰ ਪਠਾਨ ਤਿੰਨੇ ਗਰਕਣਗੇ, ਹਾਤਾ ਪੈ ਜਾ ਜਿਹਨੇ ਨੇ ਹੱਕ ਨਾ ਪਛਾਣੇ, ਇੱਕ ਨੇ ਡੋਲੀ ਮਾਈਆ ਮੈਂ ਖੇੜਿਆਂ ਨੇ ਪਾ ਲਈ ਵੇ। ਗੁਰਸੰਗਤੀ ਕਹਿੰਦੇ ਜਦ ਬਾਹਲਾ ਚਿਰ ਹੋ ਗਿਆ ਡੋਲੀ ਨੂੰ ਤੋੜ ਦੋ, ਡੋਲੀ ਤਾਂ ਇੱਧਰ ਤੁਰ ਗਈ, ਜੱਟ ਉਧਰੇ ਵਗ ਗਿਆ। ਕਹਿੰਦੇ ਹੋਰ ਤਾਂ ਸਮਾਨ ਲੈ ਗਏ ਖੇੜੇ, ਮੇਰੇ ਕਹਿੰਦੇ ਧਿਆਨ ਦੇਣ ਥੋੜਾ ਜਿਹਾ, ਹੋਰ ਸਮਾਨ ਤਾਂ ਲੈ ਗਏ ਖੇੜੇ, ਜਿੰਨਾ ਚਾਂਦੀ ਦਿੱਤਾ, ਹੋਰ ਸਮਾਨ ਦਿੱਤਾ, ਰਥ ਰੁੱਤ ਦਿੱਤਾ, ਸਾਰੇ ਲੈ ਗਏ। ਕਹਿੰਦੇ ਜਿਹੜੇ ਇੱਕੀ ਦਾਤ ਦੇ ਵਿੱਚ ਮੱਝਾਂ ਦਿੱਤੀਆਂ ਤੇ ਜੱਟ ਰਾਂਝੇ ਨੂੰ, ਉਹ ਮੱਝਾਂ ਰਾਂਝੇ ਬਿਨਾਂ ਕਿਸੇ ਨੂੰ ਜਾਣਦੀ ਨਹੀਂ ਸੀ। ਜੇ ਕੋਈ ਮੋੜਨੇ ਆਉਂਦਾ, ਮਾਰਨੇ ਆਉਂਦਾ ਸਭਨਾਂ ਨੂੰ, ਡਾਂਗਾ ਸੋਟੇ ਟੁੱਟ ਕੇ ਟੱਕਰਾਂ ਮਾਰ ਕੇ ਢਾਉਂਦੀਆਂ, ਖੇੜੇ ਕਰਨ ਸਲਾਹ ਆਣ ਕੇ ਅਣਸਰਦੇ ਨੂੰ, ਬਿਨਾਂ ਰਾਂਝੇ ਮੱਝੀਆਂ ਨਾ ਖੇੜਿਆਂ ਨੂੰ ਆਉਂਦੀਆਂ। ਗਰ ਸੰਗਤੀ ਉਹ ਕਹਿੰਦੇ ਮੋੜ ਦੇ, ਕਹਿੰਦੇ ਵਗ ਜੋ ਕਿੱਥੇ, ਖੇੜੇ ਤਾਂ ਇੱਧਰ ਵਗ, ਕਹਿੰਦੇ ਮੱਝੀਆਂ ਆਪ ਆ ਜਾਣਗੀਆਂ। ਤੁੱਲੀ ਕੋਲੇ ਗਿਆ ਗੁਰਸੰਗਤੀ ਚੂਚਕ, ਕਹਿੰਦਾ ਤੁੱਲੀਏ ਭੇਜ ਜੱਟ ਨੂੰ, ਕਹਿੰਦੀ ਭੇਜਦੀ ਆ। ਜਿੱਥੇ ਜੱਟ ਬੈਠਾ ਨੀਵੀਂ ਪਾਈ ਐ ਰੇਤੇ ਦੇ ਮੁੱਠ ਪਾਉਂਦਾ ਤੂੰ। ਉਹ ਤੁੱਲੀ ਗੁਰਸੰਗਤੀ ਸਾਡੇ ਹਿੰਦੁਸਤਾਨ ਦੀਆਂ ਢਾਈ ਮਾਵਾਂ ਹੋਈਆਂ ਨੇ। ਜਦੋਂ ਤੁੱਲੀ ਕੋਲੇ ਬਹਿ ਗਈ, ਸਿਰ ਪਲੋਸ ਤੁੱਲੀ ਕੋਲੇ ਬਹਿ ਗਈ ਚਾਕ ਦੇ, ਫਾਫੜੇ ਦਲਾਲਣ ਗੱਲਾਂ ਬੋਲਦੀ ਮਨ ਪਾਉਂਦੀਆਂ, ਜਾਬਤ ਖਾਨ ਪੁੱਤ ਨਾਲੇ ਜਾਣਾ ਹੀਰ ਦੇ, ਛੇਤੀ ਤੁਰ ਜਾ ਆਰਡਰ ਦੀਆਂ ਡੰਡੀਆਂ ਨਹੀਂ ਇੱਥੇ ਆਉਂਦੀਆਂ, ਨਾਲ ਅਸੀਲਾਂ ਦੇ ਪੁੱਤ ਭੇਜਣੇ ਨਾਲ ਸਰਾਫਾਂ ਨੂੰ ਭੇਜਣਾ ਰਾਂਝਾ ਮੈਨੂੰ ਕੁੜੀਆਂ ਆਣ ਅਕਾਉਂਦੀਆਂ। ਭੈਣ ਦੇ ਨਾਲ ਭਾਈ ਜਾਂਦੇ ਹੁੰਦੇ ਨੇ ਡੋਲੇ ਦੇ ਨਾਲ, ਆ ਮਰ ਜਾਣੀਆਂ ਕੁੜੀਆਂ ਨਹੀਂ ਹਟਦੀਆਂ, ਕਹਿੰਦੇ ਰਾਂਝਾ ਭੇਜਣਾ।
ਓਹੋ।
ਜੱਟ ਕਹਿੰਦਾ ਕੋਈ ਮੱਤ ਭਲਾ ਐ ਨਹੀਂ ਸਿਰ ਪਲੋਸਿਆ। ਆਹਾ ਐ ਝਾਕਿਆ ਜੱਟ, ਕਹਿੰਦਾ ਖਾਤਰ ਹੀਰ ਦੀ ਮੈਂ ਦੇਸ ਤੇਰਾ ਵੇਖਿਆ ਸੀ, ਖੋਲੇ ਚਾਰੇ ਤੁਲੀਏ ਭੁੱਖਾ ਮੈਂ ਤਿਹਾਇਆ, ਬਾਜ ਮਜੂਰੀ ਕਾਮਾ ਲੱਗਿਆ ਚੂਚਕ ਮਹਿਰ ਦਾ, ਮੈਂ ਕੋਈ ਦੰਮਾਂ ਵਾਲਾ ਲਾਲਚ ਨਹੀਂ ਕਮਾਇਆ, ਪਿਛਲੀ ਸਿੱਟ ਮਨਜ਼ੂਰੀ ਅੱਗੇ ਕਿਧਰੇ ਤੋਰ ਦੇ, ਮੇਰੇ ਨਾਲ ਦਗਾ ਥੋੜਾ ਨਹੀਂ ਕਮਾਇਆ, ਨਹੀਂ ਸੈਦੀ ਅੱਜੂ ਵੀਰ ਪਠਾਨ ਤੋਂ ਤਖਤ ਹਜ਼ਾਰੇ ਖੰਡਾ ਚਾਹੀਦਾ, ਮੈਂ ਤੁਹਾਡੀਆਂ ਬਾਰਾਂ ਸਾਲ ਚਾਰੀਆਂ ਨੇ, ਮੇਰੀਆਂ ਛੇ ਸਾਲ ਚਾਰ ਦੋ। ਜੱਟ ਕਿਹੜਾ ਮਾੜੇ ਘਰ ਦਾ ਸੀ। ਹਾਂ, ਗੁਰਸੰਗ ਵੀ ਤਖਤ ਹਜ਼ਾਰੇ ਖੰਡਾ ਚਾਹੀਦਾ ਚਰਵਾਇਆ, ਉਦੋਂ ਹੱਕ ਤਾਂ ਲਿਖੜੇ ਆਂਬੜੀ ਦੀ ਬੱਚੀ ਸਾਮਾ ਮੁੱਦਾ ਮੇਰਾ ਚਾਹੀਦਾ ਮੜਵਾਇਆ। ਉਹ ਕਹਿੰਦੇ ਤੇਰੀ ਗੱਲ ਸਮਝ ਨਹੀਂ ਆਈ, ਕਹਿਣਾ ਕੀ ਚਾਹੁੰਦਾ?
ਕਹਿੰਦਾ ਮੈਨੂੰ ਬਾਰਾਂ ਸਾਲ ਹੋ ਗਏ ਡੰਗਰ ਚਾਰ ਦਿਨ ਤੁਹਾਡੀਆਂ ਮੱਝਾਂ ਹੀਰ ਰੰਗਪੁਰ ਖੇੜੀ ਵਿਆਹ ਤੀ। ਕਹਿੰਦੀ ਤੀਤੋ ਫਿਰ ਗਲਤੀ ਤੇਰੀ ਆ ਵੀ। ਨਾਲ ਨਹੋਰੇ ਤੁਲੀ ਕਹਿੰਦੀ ਰਾਂਝੇ ਝਾਕ ਨੂੰ, ਮੇਰੇ ਕਹਿੰਦੀ ਧਿਆਨ ਦਿਓ ਮਾੜਾ ਜਿਹਾ। ਨਾਲ ਨਹੋਰੇ ਤੁਲੀ ਕਹਿੰਦੀ ਰਾਂਝੇ ਝਾਕ ਨੂੰ, ਭੁੱਖਾ ਨੰਗਾ ਰਹਿੰਦਾ ਮੈਨੂੰ ਕੀ ਸੁਣਾਉਂਦਾ, ਸਾਡੇ ਘਰ ਵਿੱਚ ਤੇਰੀ ਹੀਰ ਦੀ ਮੁਖਤਿਆਰੀ ਵੀ, ਭਾਵੇਂ ਚੱਕ ਚੱਕ ਕਾਵਾਂ ਤੂੰ ਕੁੱਤਿਆਂ ਨੂੰ ਪਾਉਂਦਾ, ਹੁਣ ਕੀ ਪੱਟ ਬਣਾ ਕੇ ਬਾੜ ਗੜਾਈ ਫਿਰਦਾ, ਉਹਦੇ ਨਾਲ ਸੋਢਾ ਮੂਰਖਾ ਹੀਰ ਦਾ ਮਕਾਉਂਦਾ, ਲਾ ਹੁਣ ਹੀਰ ਨੂੰ ਮੁੜਿਆ ਉਹਦੇ ਖੇੜਿਆਂ ਤੋਂ ਸੌਦਾ ਕਰ ਲਈ ਚਾਕਾ ਜੋ ਤੇਰੇ ਮਨ ਭਾਉਂਦਾ। ਕਹਿੰਦੀ ਜਿਹੜੀ ਗੱਲ ਹੁਣ ਕਹਿੰਦਾ ਜੀ ਪਹਿਲਾਂ ਕਹਿ ਦਿੰਦਾ, ਓਏ ਅਸੀਂ ਅੱਖੋਂ ਕਾਣਾ ਭਾਲਿਆ, ਉਹ ਬਾਰਾਂ ਪਿੰਡਾਂ ਦੇ ਸਰਦਾਰ, ਤੁਸੀਂ ਚੌਵੀ ਪਿੰਡਾਂ ਦੇ ਸਰਦਾਰ, ਘੜੇ ਬੱਟੇ ਦਾ ਕੀ ਮੇਲ ਸੀ, ਪਰ ਗਲਤੀ ਤੇਰੀ ਸੀ। ਜੱਟ ਕਹਿੰਦਾ ਵੀ ਆਪਾਂ ਨੇ ਗੱਲ ਹੀ ਨਹੀਂ ਕਹੀ। ਆਹਾ ਹੁਣ ਕਹਿੰਦੀ ਮੱਝਾਂ ਲੈ ਕੇ ਵਗ ਜਾ, ਜਦੋਂ ਸ਼ਾਹਾਨਾ ਡੋਲਾ ਮੁੜ ਕੇ ਆਊ ਨਾ ਤੀਜੇ ਦਿਨ ਨਾਲ ਮੁੜੇ। ਅੱਗੇ ਵੀ ਮੱਝਾਂ ਚਾਰਨ ਜਾਂਦੇ ਹੋ, ਹੁਣ ਵੀ ਜਾਵੋਗੇ, ਪਰ ਮੱਝਾਂ ਤਾਂ ਮੋੜ ਜਿਓ ਇੱਧਰ, ਤੁਸੀਂ ਜਾ ਵੜਿਓ ਤਖਤ ਹਜ਼ਾਰੇ। ਜੇ ਕੋਈ ਕਹੇ ਸਾਡੀ ਹੀਰ ਲਿਆਂਦੀ, ਕਹਿੰਦੇ ਬਾਰਾਂ ਵਰਿਆਂ ਦੀ ਮਿਹਨਤ ਮੇਰੀ ਝੋਲੀ 'ਚ ਪਾ ਜਾਓ, ਹੀਰ ਤੁਸੀਂ ਲੈ ਜਾਓ, ਨਾ ਕਿਸੇ ਨੇ ਪੈਸੇ ਦੇਣੇ ਨਾ ਹੀਰ ਲਿਆਉਣੀ ਆ। ਜੱਟ ਕਹਿੰਦਾ ਬੰਗ ਫਿੱਟ ਆ ਗਈ। ਕਹਿੰਦਾ ਠੀਕ ਹੈ, ਕਹਿੰਦਾ ਚੱਲ ਜਾਂ ਤੁਰ ਲਾ। ਕਹਿੰਦੀ ਆਈ ਨਹੀਂ, ਮੇਰੇ ਕਹਿੰਦੀ ਧਿਆਨ ਦੇ, ਕਹਿੰਦੇ ਆਈ ਨਹੀਂ ਹੋਰ ਕਿਵੇਂ, ਜਾਂ ਮੈਂ ਤੈਨੂੰ ਪੱਲੂ ਮਾਰੂ। ਗੁਰਸੰਗ ਦਾ ਪਤਾ ਲੱਗ ਗਿਆ, ਤੁਲੀ ਨੂੰ ਪੰਜ ਸੱਤ ਮੀਲ ਲੰਘੇ, ਇੱਕ ਦਰਦ ਦੇ ਮਾਰੇ ਨੂੰ ਉਹ ਚੌਧਰੀ ਦੇ ਪੁੱਤ ਨੂੰ ਇੱਕ ਪੱਲੂ ਮਾਰ ਕੇ ਮੱਝੀਆਂ ਕਿਵੇਂ ਹਕਾਉਂਦੀਆਂ ਰਾਜ ਰਾਮਾ ਹੈ ਆਹ ਹਕਾਉਂਦੀਆਂ ਭਾਈ।
ਹੋ ਜਾਂਦੀ ਆ ਬਈ।
ਇਹ ਤਾੜ ਤਾੜਾ ਲਾਉਂਦੇ ਨਾ, ਹਨਾ, ਘੋੜਾ ਤੋੜ ਗਿਆ।
ਆਪਾਂ ਨੇ ਭਾਈ ਭਾਈ ਕਿੱਧਰ ਗਏ? ਗੱਡੀ ਦੀ ਚਾਬੀ ਲੈ ਗਏ ਤੇ ਗੱਡੀ ਨਾਲ ਆਏ।
ਉਹ ਆ ਗਿਆ।
ਹੋ ਹੋ
ਤੜਕੇ
ਹੋ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਓਏ ਆਖਰ ਟਹਿੰਦਿਆਂ ਟਹਿੰਦਿਆਂ ਢਹਿ ਜਾਂਦੇ। ਹੋ ਰੁੱਸੇ ਹੋਏ ਨੂੰ ਜੇ ਨਾ ਮਨ ਕਰੀਏ, ਹੋ ਦਿਲੋਂ ਲੈਂਦਿਆਂ ਲੈਂਦਿਆਂ ਲੈ ਜਾਂਦੇ। ਹੋ ਵਿਗੜੇ ਕੰਮਾਂ ਨੂੰ ਜੇਕਰ ਸਵਾਰੀਏ ਨਾ, ਓਏ ਆਖਰ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ। ਹੋ ਚੁਗਲਖੋਰ ਨਾ ਚੁਗਲੀਆਂ ਬਾਜ ਆਉਂਦੇ, ਹੋ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ।
ਰਾਜੂ ਭਾਈ।
ਫੇਰ ਲਾਊਗਾ, ਫੇਰ ਲਾਊਗਾ, ਫੇਰ ਚੱਲ ਫੇਰ ਚੱਲ ਚੱਲ ਆਉਣ ਦੇ ਇੱਕ
ਉਹ ਖਾਲਾ ਖੱਟ ਲੈ, ਪੁੰਨ ਤੇ ਦਾਨ ਕਰ ਲੈ,
ਹੂੰ
ਆਹਾ
ਜਿਹੜਾ ਨਹੀਂ ਹੈ।
ਹੋ ਬੀਤੇ ਵੇਲੇ ਨੂੰ ਫੇਰ ਪਛਤਾਏਂਗੀ ਤੂੰ।
ਸਾਧੂ ਦਇਆ ਸਿੰਘ ਆਰਫ ਦਾ ਹੈ। ਸਾਧੂ ਦਇਆ ਸਿੰਘ ਆਰਫ ਦੇ ਜ਼ਿੰਦਗੀ ਬਲਾਸਤੀ ਹੈ। ਹੂੰ
ਉਹ ਜਦੋਂ ਮੂੰਹ ਚ ਨਾ ਤੇਰੇ ਦੰਦ ਰਹਿਣੇ, ਫਿਰ ਹੱਸ ਕੇ ਕਿਹਨੂੰ ਵਿਖਾਏਂਗੀ ਤੂੰ?
ਚੱਲਦਾ ਚੱਲਦਾ।
ਤੇਰੇ ਨੈਣਾਂ ਦੀ ਜੋਤ ਜਵਾਬ ਦੇ ਜੂ, ਫਿਰ ਕਿਹਦੇ ਨਾਲ ਨੈਣ ਮਿਲਾਏਂਗੀ ਤੂੰ? ਮਾਹੀ ਵਾਸਤੇ ਦਹੇਜ ਤਿਆਰ ਕਰ ਲੈ, ਖਾਲੀ ਹੱਥ ਨਹੀਂ ਜਿੰਦੜੀਏ ਜਾਏਂਗੀ ਤੂੰ।
ਪੱਲੂ ਮਾਰ ਕੇ ਬਲਾਇਆ ਬਲਾਇਆ ਮੈਨੂੰ ਪੈ ਗਿਆ ਪਲਖ ਗੁਰ, ਮੈਨੂੰ ਪੈ ਗਿਆ ਪਲਖ ਗੁਰ, ਗੁਣ ਬਾਜ ਬੰਦਾ ਬਾਈ ਬਾਜ ਖੇਤ ਦਾ ਜੱਟੀ ਪਰਵਾਸਾ ਜੇ ਨਾ ਰਹਿੰਦਾ ਸਾਰੀ ਰੋਂਦੀ ਦੇ ਕੱਪੜੇ ਤੇਰੇ ਪੰਡਤਾਂ ਦੇ ਮੁਰਗੇ ਮੁੰਡੇ ਕਾਜੀਆਂ ਦੇ ਦਰ ਪਿੰਡ ਟੁੱਟ ਗਿਆ ਸਾਰੀ ਵੇਲੇ ਦੁਨੀਆ ਦਾ।
ਬੁਲਾਇਆ ਤੁਲੀ ਨੇ ਜਾਗ ਨੂੰ, ਤੁਲੀ ਨੇ ਜਾਗ ਨੂੰ, ਰੰਗ ਦਾ ਬਈ, ਰੰਗ ਦਾ ਬਈ, ਕੰਬਦਾ ਬਈ, ਰਮਦਾ ਬਈ, ਕੰਬਦਾ ਬਈ, ਮਾਰੋ ਨੀ, ਪਿੱਟ ਗਏ ਨੇ, ਰਿੱਝ ਗਏ ਨੇ, ਗਿੱਜ ਗਏ ਨੇ, ਦੁਨੀਆ ਦਾ ਭਰ ਕੇ ਕੱਢਿਆ ਕਾਲਜਾ।
ਥੋੜਾ ਪਿੱਛੇ ਰਹਿ ਕਰੋ ਪੁੱਤਰੋ, ਥੋੜਾ ਪਿੱਛੇ ਜਗ੍ਹਾ ਛੱਡ।
ਉਹ ਜੋਸ਼ ਜਿਹਾ ਆ ਗਿਆ ਸੀ।
ਅੱਛਾ ਅੱਛਾ
ਮੇਰਾ ਮੁੰਡਾ ਹੈ,
ਅੱਛਾ ਜੀ,
ਭਾਂਜਾ ਭਾਂਜਾ।
ਅੱਛਾ ਜੀ। ਪੱਲੂ ਮਾਰ ਕੇ
ਬੁਲਾਇਆ ਤੁਲੀ ਨੇ ਜਾਗ ਨੂੰ,
ਮੰਜੀਆਂ ਦਾਤ ਦੀਆਂ ਸਭ ਖਿੱਲਿਆਂ ਨੂੰ
ਨੂੰ ਹਕਾਈਆਂ,
ਸਿਰ ਦੇ ਟੰਮਕ ਤਰ ਕੇ
ਪੂਰੇ ਮੱਜੀਆਂ ਲਾ ਲੀਆਂ।
ਆ ਜਦ ਕੇ ਮਗਰੇ ਤਰ ਕੇ ਆਉਣਾ ਚਾਪ ਜਾਂਦੀਆਂ। ਹਾਂ ਬਹੁਤ ਅੱਛੇ।
ਮੈਂ ਦੇਖਿਆ ਜਾਂਦਾ ਕੋਈ ਨਾ ਕੋਈ ਖੁਰਤੀ ਜੇ ਜਾਂਦੇ।
ਮੈਂ ਨਹੀਂ ਮੈਂ ਸਕਦਾ ਉਹ
ਸਿਰ ਤੇ ਚੰਮਕ ਕਰਕੇ
ਮੈਂ
ਮਗਰੇ ਕਰਕੇ ਆਉਂਦਾ
ਵਧੀਆ ਗਾ ਕੇ
ਕੇ ਸਹਾਰਾ ਨੂੰ ਫਿਰ ਮੈਂ ਸਦਕੇ ਅੰਦਰ ਰੰਜਾ ਬੰਸੀ ਵਿਛਾਈਆਂ।
ਇਹ ਜਿਹੜੇ ਛੋਟੇ ਬੰਦਿਆਂ ਨੂੰ ਗਾਉਣ ਵਾਸਤੇ ਕੁੜੀ ਬਣਾਈ ਅੱਧਾ